ਰਾਜਵੀਰ ਜਵੰਦਾ ਦੀ ਸਿਹਤ ਹਾਲੇ ਵੀ ਨਾਜ਼ੁਕ ਦੱਸੀ ਜਾ ਰਹੀ ਹੈ। ਵੈਂਟੀਲੇਟਰ ਸਪੋਰਟ ਤੇ ਨੇ ਰਾਜਵੀਰ ਸਿੰਘ ਜਵੰਦਾ। ਹਸਪਤਾਲ 'ਚ ਮੁਲਾਕਾਤਾਂ ਦਾ ਦੌਰ ਜਿਹੜਾ ਹੈ ਲਗਾਤਾਰ ਜਾਰੀ ਹੈ। ਅਰਦਾਸਾਂ ਵੀ ਜਿਹੜੀਆਂ ਨੇ ਕੀਤੀਆਂ ਜਾ ਰਹੀਆਂ ਨੇ। ਬੱਦੀ ਦੇ ਵਿੱਚ ਹਾਦਸਾ ਜਿਹੜਾ ਹੈ ਵਾਪਰਿਆ ਸੀਗਾ, ਜਿਸ ਤੋਂ ਬਾਅਦ ਰਾਜਵੀਰ ਜਵੰਦਾ ਜਿਹੜੇ ਨੇ ਫੋਰਟਿਸ ਹਸਪਤਾਲ ਦੇ ਵਿੱਚ ਦਾਖਲ ਨੇ ਤੇ ਰਾਜਵੀਰ ਜਵੰਦਾ ਦੀ ਸਿਹਤ ਦੇ ਬਾਰੇ ਜਿਹੜਾ ਹੈ ਲਗਾਤਾਰ ਅਪਡੇਟ ਜਿਹੜੀ ਉਹ ਮਿਲ ਰਹੀ ਹੈ ਤੇ ਉੱਥੇ ਹੀ ਦੱਸਦੀ ਕਿ ਸਿਹਤ ਜਿਹੜੀ ਹੈ ਹਾਲੇ ਵੀ ਨਾਜ਼ੁਕ ਜਿਹੜੀ ਉਹ ਦੱਸੀ ਜਾ ਰਹੀ ਹੈ। ਵੈਂਟੀਲੇਟਰ ਸਪੋਰਟ ਤੇ ਨੇ ਰਾਜਵੀਰ ਸਿੰਘ ਜਵੰਦਾ। ਅਰਦਾਸਾਂ ਜਿਹੜੀਆਂ ਨੇ ਹਰ ਪਾਸੇ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ। ਰਾਜਵੀਰ ਸਿੰਘ ਜਵੰਦਾ ਦੇ ਪਿੰਡ ਦੇ ਵਿੱਚ ਵੀ ਜਿਹੜਾ ਅਰਦਾਸਾਂ ਕੀਤੀਆਂ ਜਾ ਰਹੀਆਂ ਨੇ। ਗੁਰਦੁਆਰਾ ਸਾਹਿਬ ਦੇ ਵਿੱਚ ਉੱਥੇ ਵੀ ਕਾਫੀ ਮੁਲਾਕਾਤਾਂ ਦਾ ਦੌਰ ਜਿਹੜਾ ਹਸਪਤਾਲ ਦੇ ਵਿੱਚ ਜਾਰੀ ਹੈ। ਕਲਾਕਾਰਾਂ ਦੇ ਵੱਲੋਂ ਲਗਾਤਾਰ ਜਿਹੜਾ ਮਿਲਣ ਜਿਹੜਾ ਆਇਆ ਜਾ ਰਿਹਾ ਹੈ ਰਾਜਵੀਰ ਸਿੰਘ ਜਵੰਦਾ ਨੂੰ। ਉਹਨਾਂ ਦੀ ਤਬੀਅਤ ਨੂੰ ਵੇਖਦੇ ਹੋਏ ਦੱਸਦੀ ਕਿ ਹਾਦਸਾ ਜਿਹੜਾ ਇੰਨਾ ਭਿਆਨਕ ਸੀਗਾ, ਜਿਸ ਨੂੰ ਵੇਖਦੇ ਹੋਏ ਸੱਟਾਂ ਜਿਹੜੀਆਂ ਨੇ ਕਾਫੀ ਗੰਭੀਰ ਲੱਗੀਆਂ ਨੇ। ਵਧੇਰੀ ਜਾਣਕਾਰੀ ਦੇ ਲਈ ਅਮਿਤ ਸੇਠੀ ਸਾਡੇ ਨਾਲ ਜੁੜ ਚੁੱਕੇ ਨੇ। ਅਮਿਤ ਸੇਠੀ, ਰਾਜਵੀਰ ਸਿੰਘ ਜਵੰਦਾ ਦੀ ਕੀ ਕੁਝ ਅਪਡੇਟ ਹੈ, ਕਿਉਂਕਿ ਹਾਲਾਤ ਜਿਹੜੇ ਨੇ ਅਜੇ ਵੀ ਉਹਨਾਂ ਦੇ ਨਾਜ਼ੁਕ ਦੱਸੇ ਜਾ ਰਹੇ ਨੇ?
ਬਿਲਕੁਲ ਮਨਪ੍ਰੀਤ, ਅਗਰ ਰਾਜਵੀਰ ਜਵੰਦਾ ਦੀ ਗੱਲ ਕਰੀਏ ਤੇ ਹਾਲਾਂਕਿ ਜਿਹੜਾ ਮੈਡੀਕਲ ਬੁਲਟਨ ਜਿਹੜਾ ਕੱਲ੍ਹ ਜਾਰੀ ਹੋਇਆ ਸੀਗਾ, ਉਹਦੇ ਵਿੱਚ ਕੁਝ ਹਾਲਤ ਦੇ ਵਿੱਚ ਸੁਧਾਰ ਜਿਹੜਾ ਹੈ ਦੇਖਣ ਨੂੰ ਮਿਲ ਰਿਹਾ ਹੈ। ਤੇ ਬਿਲਕੁਲ ਜਿਹੜੇ ਸੋਰਸਿਸ ਦੱਸ ਰਹੇ ਨੇ, ਜਦੋਂ ਉਹਨਾਂ ਦੀ ਸਕੈਨਿੰਗ ਵਾਸਤੇ ਲੈ ਕੇ ਗਏ ਲੈ ਕੇ ਜਾਇਆ ਗਿਆ ਤੇ ਉਸ ਟਾਈਮ ਉਹਨਾਂ ਦਾ ਹਲਕਾ ਪੈਰ ਵੀ ਜਿਹੜਾ ਹੈ ਹਿੱਲ ਰਿਹਾ ਸੀਗਾ। ਤੇ ਬਿਲਕੁਲ ਕਹਿ ਸਕਦੇ ਹਾਂ ਕਿ ਲਗਾਤਾਰ ਦੁਆਵਾਂ ਦਾ ਦੌਰ ਚੱਲ ਰਿਹਾ ਹੈ। ਲੋਕ ਜਿਹੜੇ ਨੇ ਦੁਆ ਕਰ ਰਹੇ ਨੇ, ਫੈਨਸ ਦੁਆ ਕਰ ਰਹੇ ਨੇ, ਪੂਰੀ ਅਗਰ ਇੰਡਸਟਰੀ ਦੀ ਗੱਲ ਕਰੀਏ ਕਿ ਉਹ ਵੀ ਦੁਆ ਕਰ ਰਹੇ ਕਿ ਜਲਦ ਤੋਂ ਜਲਦ ਠੀਕ ਹੋ ਜਾਣਾ। ਅਗਰ ਰਾਜਵੀਰ ਦੀ ਗੱਲ ਕਰੀਏ ਤਾਂ ਬਿਲਕੁਲ ਬਾਈਕ ਤੋਂ ਹਾਦਸਾ ਹੋਇਆ ਸੀਗਾ, ਅੱਗੇ ਕੋਈ ਜਾਨਵਰ ਆ ਗਿਆ ਸੀ ਜਿਸ ਕਰਕੇ ਉਹਨਾਂ ਦਾ ਐਕਸੀਡੈਂਟ ਹੋਇਆ ਸੀ ਤੇ ਫੋਰਟਿਸ ਹਸਪੀਟਲ ਦੇ ਵਿੱਚ ਉਹ ਐਡਮਿਟ ਨੇ ਤੇ ਲਗਾਤਾਰ ਉੱਥੇ ਜਿਹੜੇ ਨੇ ਸਿੰਗਰਸ ਵੀ ਜਿਹੜੇ ਨੇ ਉਹਨਾਂ ਦਾ ਹਾਲ ਚਾਲ ਪੁੱਛਣ ਵਾਸਤੇ ਜਿਹੜੇ ਨੇ ਪਹੁੰਚ ਰਹੇ ਨੇ ਜੀ।
ਜੀ ਅਮਿਤ, ਪ੍ਰੈਜ਼ੈਂਟ ਅਪਡੇਟ ਕੀ ਹੈ? ਡਾਕਟਰਾਂ ਦੇ ਵੱਲੋਂ ਕੀ ਕੁਝ ਜਾਣਕਾਰੀ ਜਿਹੜੀ ਉਹ ਹਾਸਿਲ ਹੋਈ ਹੈ ਅੱਜ?
ਬਿਲਕੁਲ, ਅਗਰ ਡਾਕਟਰਸ ਦੀ ਗੱਲ ਕਰੀਏ, ਡਾਕਟਰਸ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਜਿਸ ਤਰ੍ਹਾਂ ਦਾ ਜਿਹੜੇ ਚੌਵੀ ਘੰਟੇ ਸੀਗੇ, ਹਾਲਾਂਕਿ ਉਹ ਚੌਵੀ ਘੰਟੇ ਬੜੀ ਸਮਝਣ ਦੀ ਗੱਲ ਹੈ, ਉਸ ਉਹ ਇੱਕ ਬੜਾ ਕ੍ਰਿਟੀਕਲ ਟਾਈਮ ਸੀਗਾ, ਉਹ ਨਿਕਲ ਚੁੱਕਿਆ। ਤੇ ਅਗਰ ਉਸ ਸਮੇਂ ਦੀ ਗੱਲ ਕਰੀਏ, ਹਾਲਾਂਕਿ ਹੈਡ ਇੰਜਰੀ ਹੋਈ ਸੀਗੀ ਤੇ ਹੈਡ ਤੇ ਵੀ ਸਵੈਲਿੰਗ ਜਿਹੜੀ ਹੈ ਦੱਸੀ ਜਾ ਰਹੀ ਹੈ। ਹਾਲਾਂਕਿ ਟਾਈਮ ਲੱਗੇਗਾ ਮਨਪ੍ਰੀਤ, ਜਿਹੜੀ ਹੈ ਰਿਕਵਰੀ ਜਿਹੜੀ ਹੈ ਹੋ ਸਕਦੀ ਹੈ। ਬਾਕੀ ਦੁਆਵਾਂ ਜਿਹੜੀਆਂ ਨੇ ਬਹੁਤ ਜ਼ਰੂਰੀ ਨੇ ਤੇ ਲਗਾਤਾਰ ਉਹਨਾਂ ਦੇ ਚਾਹੇ ਪਿੰਡ ਪਿੰਡ ਵਾਸੀਆਂ ਦੀ ਗੱਲ ਕਰੀਏ ਤੇ ਚਾਹੇ ਫੈਨਸ ਦੀ ਗੱਲ ਕਰੀਏ, ਉਹ ਵੀ ਦੁਆ ਕਰ ਰਹੇ ਨੇ। ਡਾਕਟਰਸ ਦੀ ਗੱਲ ਕਰੀਏ ਤੇ ਡਾਕਟਰਸ ਦਾ ਕਹਿਣਾ ਹੈ ਕਿ ਰਿਕਵਰੀ ਹੋਵੇਗੀ, ਮਗਰ ਥੋੜਾ ਟਾਈਮ ਜਿਹੜਾ ਹੈ ਜ਼ਰੂਰ ਲੱਗੇਗਾ।
ਜੀ ਅਮਿਤ, ਵਧੇਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ, ਜੁੜੇ ਰਹਾਂਗੇ ਤੁਹਾਡੇ ਨਾਲ। ਸੋ ਅਪਡੇਟ ਜਿਹੜੀ ਉਹ ਨਵੀਂ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਉਹਨਾਂ ਦੀ ਸਿਹਤ ਦੇ ਵਿੱਚ ਥੋੜਾ ਬਹੁਤ ਸੁਧਾਰ ਹੈ, ਪਰ ਠੀਕ ਹੋਣ 'ਚ ਜਿਹੜਾ ਹੈ ਸਮੇਂ ਲੱਗੇਗਾ ਤੇ ਉੱਥੇ ਹੀ ਅਰਦਾਸਾਂ ਦਾ ਦੌਰ ਜਿਹੜਾ ਹੈ ਲਗਾਤਾਰ ਜਾਰੀ।